ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਇੱਕ ਐਸੇ ਗੁਰੂ ਘਰ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਕਿ ਜਿੱਥੇ ਲੰਗਰ ਪ੍ਰਸ਼ਾਦਾ ਛਕਣ ਦੀ ਮਨਾਹੀ ਤੇ ਇੱਥੇ ਕੋਹੜੀਆਂ ਦੇ ਦੁੱਖ ਦੂਰ ਹੁੰਦੇ ਨੇ। ਕੋਈ ਵੀ ਚਮੜੀ ਦਾ ਰੋਗ ਹੈ, ਉਹ ਦੁੱਖ ਦੂਰ ਹੁੰਦੇ ਨੇ। ਇਹ ਸਤਿਗੁਰੂ ਮਹਾਰਾਜ ਜੀ ਨੇ ਕਿਵੇਂ ਬਖਸ਼ਿਸ਼ ਕੀਤੀ? ਮਹਾਰਾਜ ਜੀ ਨੇ ਕਿਹਾ ਸੀ ਕਿ ਪਹਿਲਾਂ ਪੰਗਤ ਫਿਰ ਸੰਗਤ। ਲੰਗਰ ਪਾਣੀ ਤੇ ਗੁਰੂ ਘਰਾਂ ਦੀ ਸ਼ਾਨ ਹੈ। ਕੀ ਹੈ ਸਾਰਾ ਇੱਥੋਂ ਦਾ ਇਤਿਹਾਸ, ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਤੇ ਨਾਲ ਨਾਲ ਆਪਾਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਵੀ ਕਰਵਾਵਾਂਗੇ। ਬੇਨਤੀ ਹੈ ਵੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਅਧੂਰੀ ਜਾਣਕਾਰੀ ਜਿਹੜੀ ਹੁੰਦੀ ਹੈ ਫਿਰ ਉਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਕੀ ਲੈ ਕੇ ਆਉਣਾ। ਤੁਹਾਡੇ ਨਾਲ ਇਸ ਇਤਿਹਾਸ ਦੀ ਆਪਾਂ ਸਾਂਝ ਪਾਉਣੀ ਹੈਗੀ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਜਨਮ ਦੀ ਖੁਸ਼ੀ ਦੇ ਵਿੱਚ Tarn Taran Sahib ਦੀ ਸਰੋਵਰ ਦੀ ਸੇਵਾ ਆਰੰਭ ਕਰਵਾਈ, ਤਾਂ ਉਸ ਵਕਤ ਬੜੀ ਸੰਗਤ ਨੇ ਆ ਕੇ ਉੱਥੇ ਸੇਵਾ ਕਰਨੀ। ਬਹੁਤ ਸਾਰੀ ਸੰਗਤ ਦੂਰੋਂ ਚੱਲ ਕੇ ਆਇਆ ਕਰਦੀ ਸੀ। ਇੱਕ ਉੱਥੇ ਬਾਬਾ ਸਿੱਧਸਰ ਸਾਈਂ ਦਾਸ ਜੀ ਆਇਆ ਕਰਦੇ ਸੀ, ਜੋ ਕਿ ਆਪਣੇ ਨਗਰ ਤੋਂ, ਉਹ ਨਗਰ ਕਿੱਥੇ ਹੈ ਉਹ ਲੋਕੇਸ਼ਨ ਵੀ ਮੈਂ ਤੁਹਾਡੇ ਨੂੰ ਤੁਹਾਡੇ ਨਾਲ ਸਾਰਾ ਕੁਝ ਸਾਂਝੀ ਕਰਨੀ ਹੈ, ਸ਼ੇਅਰ ਕਰੂੰਗਾ। ਆਪਣੇ ਨਗਰ ਤੋਂ ਚੱਲ ਕੇ ਨਾ ਸਵੇਰੇ ਉੱਠਣਾ, ਨਿਤਨੇਮ ਕਰਨਾ, ਬਾਣੀ ਪੜ੍ਹਨੀ, ਸਾਰਾ ਇਸ ਤਰ੍ਹਾਂ ਪ੍ਰਸ਼ਾਦਾ ਪਾਣੀ ਛਕ ਕੇ ਤਸਲਾ ਤੇ ਕਹੀ ਆਪਣੇ ਮੋਢੇ ਤੇ ਰੱਖ ਕੇ ਨਾ Tarn Taran Sahib ਵੱਲ ਸੇਵਾ ਕਰਨ ਵਾਸਤੇ ਚੱਲ ਪੈਣਾ। ਰਸਤੇ ਦੇ ਵਿੱਚੋਂ ਜੋ ਵੀ ਸੁੱਕਾ ਬਾਲਣ ਕੋਈ ਲੱਕੜ ਮਿਲਦੀ, ਉਹਨੂੰ ਵੀ ਮੋਢੇ ਤੇ ਰੱਖ ਲੈਣਾ, ਜਾ ਕੇ ਗੁਰੂ ਕੇ ਲੰਗਰਾਂ ਦੇ ਵਿੱਚ ਪਹੁੰਚਾ ਦੇਣਾ। ਇਹ ਇਸ ਤਰ੍ਹਾਂ ਦੀ ਸੇਵਾ ਕਰਦੇ ਹਰ ਰੋਜ਼ ਲੰਗਰ ਪਾਣੀ ਘਰੋਂ ਛਕ ਕੇ ਜਾਣਾ। ਜਦੋਂ ਉੱਥੇ ਗੁਰੂ ਕਾ ਲੰਗਰ ਤਿਆਰ ਹੋਣਾ ਤਾਂ ਉੱਥੇ ਨਹੀਂ ਛਕਣਾ, ਆਪਣੇ ਘਰੋਂ ਛਕ ਕੇ ਜਾਣਾ ਤੇ ਘਰੇ ਆ ਕੇ ਹੀ ਦੁਬਾਰਾ ਫੇਰ ਛਕਣਾ। ਤੇ ਇਸ ਤਰ੍ਹਾਂ ਕਰਦਿਆਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਪੰਡਾਲ ਸਜਿਆ ਸੀ ਤਾਂ ਇੱਕ ਕੋਹੜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੇਰਾ ਕੋਹੜ ਦੁੱਖ ਹਟਾਓ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਕੋਹੜੀਆਂ ਦੇ ਦੁੱਖ ਦੂਰ ਕੀਤੇ ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਪ੍ਰੇਮੇ ਕੋਹੜੀ ਨੂੰ ਤਾਰਿਆ। ਹੁਣ ਤੁਹਾਡੀ ਵਾਰੀ ਹੈ, ਮੇਰੇ ਤੇ ਕਿਰਪਾ ਕਰੋ। ਆ ਕੇ ਫਰਿਆਦ ਕੀਤੀ ਉਸ ਕੋਹੜੀ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ। ਤਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਵਾਜ਼ ਮਾਰੀ ਕਿ ਉਹ ਸਿੱਖ ਸਾਡੇ ਪਾਸ ਆਵੇ ਜਿਹੜਾ ਨਿਤਨੇਮ ਦਾ ਗੁਰੂ ਘਰ ਦਾ ਸੇਵਾਦਾਰ ਹੋਵੇ, ਹਰ ਰੋਜ਼ ਆ ਕੇ ਸੇਵਾ ਕਰਦਾ ਹੋਵੇ, ਬਾਣੀ ਪੜ੍ਹਦਾ ਹੋਵੇ, ਪਰ ਲੰਗਰ ਦਾ ਪ੍ਰਸ਼ਾਦਾ ਨਾ ਛਕਦਾ ਹੋਵੇ। ਹੁਣ ਸਿੱਧਸਰ ਸਾਈਂ ਦਾਸ ਬਾਬਾ ਜੀ ਉਹਨਾਂ ਨੇ ਇਸ ਗੱਲ ਵੱਲ ਕੋਈ ਧਿਆਨ ਨਾ ਦਿੱਤਾ ਵੀ ਹੋ ਸਕਦਾ ਕੋਈ ਹੋਰ ਸਿੰਘ ਹੋਵੇ, ਹੋਰ ਸਿੰਘ ਵੀ ਹੋ ਸਕਦਾ ਜਿਹਨੂੰ ਮਹਾਰਾਜ ਬੁਲਾਉਂਦੇ ਹੋਣ। ਚੁੱਪਚਾਪ ਬੈਠੇ ਰਹੇ, ਕੋਈ ਹੋਰ ਵੀ ਹੋ ਸਕਦਾ, ਮਨ ਦੇ ਵਿੱਚ ਇਹ ਵਿਚਾਰ ਕੀਤੀ ਜੋ ਲੰਗਰ ਦਾ ਪ੍ਰਸ਼ਾਦਾ ਨਾ ਛਕਦਾ ਹੋਵੇ। ਗੁਰੂ ਜੀ ਨੇ ਦੂਜਾ ਵਚਨ ਫਿਰ ਕੀਤਾ ਬਾਬਾ ਜੀ ਦਾ ਨਾਂ, ਤੀਜਾ ਵਚਨ ਫੇਰ ਕੀਤਾ। ਦੂਜੇ ਵਚਨ ਵਿੱਚ ਵੀ ਬਾਬਾ ਜੀ ਬੋਲੇ, ਤੀਜੇ ਵਚਨ ਦੇ ਵਿੱਚ ਗੁਰੂ ਜੀ ਨੇ ਬਾਬਾ ਸਿੱਧਸਰ ਸਾਈਂ ਜੀ ਦਾ ਨਾਮ ਲੈ ਕੇ ਆਵਾਜ਼ ਮਾਰੀ। ਕਹਿੰਦੇ ਬਾਬਾ ਸਿੱਧਸਰ ਸਾਈਂ ਜੀ, ਅਸੀਂ ਤੁਹਾਨੂੰ ਬੁਲਾਉਂਦੇ ਹਾਂ। ਬਾਬਾ ਜੀ ਨੇ ਗਲ ਵਿੱਚ ਪੱਲਾ ਪਾ ਕੇ ਗੁਰੂ ਜੀ ਪਾਸ ਆ ਗਏ। ਗੁਰੂ ਜੀ ਨੇ ਵਚਨ ਕੀਤਾ, ਭਾਈ ਸਾਹਿਬ ਜੀ ਇਸ ਕੋਹੜੇ ਦਾ ਦੁੱਖ ਦੂਰ ਕਰੋ, ਇਸ ਦਾ ਕੋਹੜ ਹਟ ਜਾਵੇਗਾ, ਤੁਸੀਂ ਆਪਣਾ ਪੱਲਾ ਛੁਹਾ ਦੇਵੋ। ਬਾਬਾ ਜੀ ਚੁੱਪ ਰਹੇ। ਗੁਰੂ ਜੀ ਨੇ ਦੂਜਾ ਵਚਨ ਕੀਤਾ, ਬਾਬਾ ਜੀ ਫਿਰ ਚੁੱਪ ਰਹੇ। ਤੀਜਾ ਵਚਨ ਜਦੋਂ ਸਤਿਗੁਰੂ ਮਹਾਰਾਜ ਜੀ ਨੇ ਕੀਤਾ ਭਾਈ ਸਿੰਘਾ, ਤੀਜਾ ਵਚਨ ਹੈ, ਜਵਾਬ ਨਹੀਂ ਦੇਣਾ। ਇਸ ਕੋਹੜੇ ਨੂੰ ਪੱਲਾ ਲਾ ਦਿਓ, ਆਪਣਾ ਪੱਲਾ ਇਹ ਕੋਹੜੀ ਦੇ ਨਾਲ ਲਾ ਦਿਓ, ਇਹਦਾ ਕੋਹੜ ਹਟ ਜਾਵੇਗਾ। ਬਾਬਾ ਜੀ ਨੇ ਪੱਲਾ ਲਾ ਦਿੱਤਾ ਅਤੇ ਆਖਿਆ ਕਿ ਗਰੀਬ ਨਵਾਜ, ਸਾਡੇ ਵਿੱਚ ਕਿਹੜੀ ਸ਼ਕਤੀ ਹੈ, ਅਸੀਂ ਤੇ ਗਰੀਬੜੇ ਸਿੱਖਾਂ, ਮੇਰਾ ਪੱਲਾ ਲਾਇਆ ਇਸ ਦਾ ਕੋਹੜ ਹਟ ਜਾਵੇਗਾ। ਉਸ ਵੇਲੇ ਗੁਰੂ ਜੀ ਨੇ ਖੁਸ਼ ਹੋ ਕੇ ਵਰ ਦਿੱਤਾ ਕਿ ਤੁਸੀਂ ਤਾਂ ਕਹਿੰਦੇ ਹੋ ਸਾਡੇ ਵਿੱਚ ਕਿਹੜੀ ਸ਼ਕਤੀ ਹੈ, ਤੁਹਾਡੇ ਵਿੱਚ ਐਸੀ ਸ਼ਕਤੀ ਰਹੇਗੀ, ਇਹ ਸ਼ਕਤੀ ਤੁਹਾਡੇ ਵਿੱਚ ਹੀ ਨਹੀਂ। ਮਹਾਰਾਜ ਜੀ ਕਹਿੰਦੇ ਭਾਈ ਤੁਸੀਂ ਕਹਿੰਦੇ ਹੋ ਸਾਡੇ 'ਚ ਕਿਹੜੀ ਸ਼ਕਤੀ ਹੈ, ਇਹ ਸ਼ਕਤੀ ਇਕੱਲੀ ਤੁਹਾਡੇ ਵਿੱਚ ਹੀ ਨਹੀਂ, ਇਹ ਤੁਹਾਡੇ ਵੰਸ਼ ਵਿੱਚ ਵੀ ਜਿਹੜਾ ਵੀ ਮਨੁੱਖ ਦਾ ਇਸ ਤਰ੍ਹਾਂ ਦਾ ਕੋਈ ਮਨੁੱਖ ਆਵੇਗਾ ਰੋਗੀ, ਉਹਨੂੰ ਪੱਲਾ ਲਾਵੇਗਾ ਤਾਂ ਉਹਦਾ ਰੋਗ ਹਟ ਜਾਵੇਗਾ। ਸਾਧ ਸੰਗਤ ਜੀਓ, ਬਾਬਾ ਜੀ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਅਸੀਂ ਗਰੀਬ ਹਾਂ ਮਹਾਰਾਜ, ਸਾਡੇ ਤੇ ਕਿਰਪਾ ਕਰੋ। ਤਾਂ ਜਦੋਂ ਮਹਾਰਾਜ ਜੀ ਨੇ ਇਹ ਵਚਨ ਕਹੇ ਸੀ ਨਾ ਕਿ ਇਸ ਕੋਹੜੀ ਦਾ ਦੁੱਖ ਦੂਰ ਕਰ ਦਿਓ, ਇਸ ਕੋਹੜੀ ਦਾ ਦੁੱਖ ਹਟਾ ਦਿਓ, ਤਾਂ ਬਾਬਾ ਸਿੱਧਸਰ ਸਾਈਂ ਮਹਾਰਾਜ ਜੀ ਦੇ ਚਰਨ ਫੜ ਲਏ। ਸਤਿਗੁਰੂ ਜੀ, ਅਸੀਂ ਕੌਣ ਆ, ਇਹ ਤੇ ਤੁਸੀਂ ਕਰਨ ਵਾਲੇ ਹੋ, ਅਸੀਂ ਤੇ ਤੁਹਾਡੇ ਦਾਸ ਹਾਂ, ਤੁਸੀਂ ਗੁਰੂ ਨਾਨਕ ਮਹਾਰਾਜ ਦੀ ਗੱਦੀ ਦੇ ਵਾਰਿਸ ਹੋ, ਇਹ ਕਿਰਪਾ ਤੇ ਤੁਸੀਂ ਕਰ ਸਕਦੇ ਹੋ, ਸਾਡੇ ਵਿੱਚ ਇੰਨੀ ਸ਼ਕਤੀ ਇੰਨੀ ਪਾਵਰ ਕਿੱਥੇ ਮਹਾਰਾਜ, ਇਹ ਤੇ ਕਿਰਪਾ ਤੁਸੀਂ ਕਰ ਸਕਦੇ ਹੋ, ਤੁਸੀਂ ਕਰੋ। ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਖੁਸ਼ ਹੋ ਕੇ ਕਹਿਣਾ ਕੀਤਾ ਕਿ ਤੁਸੀਂ ਕਹਿੰਦੇ ਹੋ ਸਾਡੇ ਵਿੱਚ ਕੋਈ ਸ਼ਕਤੀ ਨਹੀਂ, ਇਹ ਸ਼ਕਤੀ ਤਾਂ ਤੁਹਾਡੇ ਵੰਸ਼ ਦੇ ਵਿੱਚ ਵੀ ਰਹੇਗੀ।
ਤੋਂ Tarn TaranSahib ਸ਼ਹਿਰ ਕਾਫੀ ਪੁਰਾਣਾ, ਜਦੋਂ ਦੇ ਵਿੱਚ ਗਰੀਬ ਨੇ ਪਰ ਜਦੋਂ ਨੇ
ਜਿਹੜਾ ਵੀ ਤੁਹਾਡੀ ਵੰਸ਼ ਦਾ ਬੰਦਾ ਇਸ ਤਰ੍ਹਾਂ ਰੋਗ ਪੱਲਾ ਲਾਵੇਗਾ ਨਾ, ਕੋਹੜੀਆਂ ਦੇ ਦੁੱਖ ਦੂਰ ਕਰੇਗਾ, ਕਿਸੇ ਨੂੰ ਵੀ ਕੋਈ ਇਸ, ਇਸ ਤਰ੍ਹਾਂ ਦੀ ਚਮੜੀ ਦਾ ਰੋਗ ਹੈ ਉਹ ਦੁੱਖ ਦੂਰ ਕਰੇਗਾ।
ਕੇ ਪਾਣੀ ਕਰਨਾ ਤੇ ਉਸ ਤੋਂ ਬਾਅਦ ਫਿਰ
ਫਿਰ ਬਾਬਾ ਸਿੱਧ ਸਰ ਸਾਈਂ ਜੀ ਨੇ ਫਿਰ ਬੇਨਤੀ ਕੀਤੀ ਕਿ ਮਹਾਰਾਜ ਤੁਸੀਂ ਕਹਿ ਰਹੇ ਹੋ ਕਿ ਅਸੀਂ ਤੇ ਬੜੇ ਗਰੀਬ ਹਾਂ, ਸਾਡੇ ਕੋਲੇ ਹੁਣ ਸੰਗਤ ਆਵੇਗੀ, ਕਿਉਂਕਿ ਜਿਹੜਾ ਦੁਖੀ ਹੈ ਉਹ ਤੇ ਆਵੇਗਾ ਹੀ, ਸਾਡੇ ਕੋਲੇ ਬੜੀ ਉੱਥੇ ਸੰਗਤ ਦੀ ਭੀੜ ਹੋ ਜਾਵੇਗੀ, ਸਾਨੂੰ ਲੰਗਰ ਪਾਣੀ ਦਾ ਪ੍ਰਬੰਧ ਕਰਨਾ ਬੜਾ ਔਖਾ ਹੋ ਜੂ।
ਸੇਵਾ ਦੇ ਲਈ ਲੰਗਰ ਪਾਣੀ ਛਕ ਕੇ ਵਾਪਸ ਘਰੋਂ ਲੰਗਰ ਪਾਣੀ ਛਕਦੇ ਹਨ ਤੇ ਟਰਾਲੀ ਦੇ ਵਿੱਚ ਮੱਟੀ ਰੱਖੀ ਮੱਥੇ ਤੇ ਰੱਖ ਕੇ ਗੁਰੂ ਦੇ ਮੱਥੇ ਕਰਦੇ
ਸਤਿਗੁਰੂ ਮਹਾਰਾਜ ਜੀ ਨੇ ਫਿਰ ਇਹਦੇ ਵਾਸਤੇ ਵੀ ਵਚਨ ਕੀਤਾ, ਕਹਿੰਦੇ ਭਾਈ ਇਹ ਵੀ ਕੋਈ ਗੱਲ ਨਹੀਂ, ਜਿਹੜਾ ਕੋਈ ਤੁਹਾਡੇ ਕੋਲੋਂ ਰਾਜੀ ਖੁਸ਼ੀ ਹੋਣ ਵਾਸਤੇ ਆਊਗਾ, ਜਿਹੜਾ ਕੋਈ ਦਵਾਈ ਲੈਣ ਵਾਸਤੇ ਆਊਗਾ ਚਮੜੀ ਦੇ ਰੋਗ ਦੀ, ਉਹਦੇ ਵਾਸਤੇ ਸ਼ਰਤ ਹੈ ਇਹ ਵੀ ਉਹ ਇੱਥੇ ਤੁਹਾਡੇ ਲੰਗਰ 'ਚ ਪ੍ਰਸ਼ਾਦਾ ਨਾ ਛਕੇ।
ਤਾਂ ਇਸ ਤਰ੍ਹਾਂ ਫਿਰ ਪਾਣੀ ਪੀਣ ਦੀ ਸੇਵਾ ਕਰਦੇ ਰਹੇ। ਫਿਰ ਇੱਕ ਦਿਨ ਇੱਕ ਚਰਨ ਤਰੀਕੇ ਨਾਲ ਕੋਹੜੀ ਆ ਗਿਆ। ਕੋਹੜੀ ਜਦੋਂ ਆਇਆ, ਉਹਨੇ ਮਹਾਰਾਜ ਜੀ ਦੇ, ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਵਿੱਚ ਕਿਰਪਾ ਕਰਕੇ
ਜੇ ਉਹ ਪ੍ਰਸ਼ਾਦਾ ਛਕੂਗਾ ਤਾਂ ਇਹ ਕਲਾ ਨਹੀਂ ਵਰਤੇਗੀ, ਉਹਦਾ ਫਿਰ ਦੁੱਖ ਨਹੀਂ ਦੂਰ ਹੋਣਾ।
ਉਸ ਗੁਰਤਾ ਗੱਦੀ ਦੇ ਵਾਰਿਸ ਤੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਪਹਿਲਾਂ ਕੋਹੜੀਆਂ ਦਾ ਦੁੱਖ ਦੂਰ ਕੀਤਾ।
ਦੇਖੋ ਇਹ ਵਚਨ ਹੈ, ਜਿਹੜਾ ਵੀ ਇੱਥੇ ਕੋਈ ਦੁੱਖ ਲੈ ਕੇ ਆਵੇਗਾ ਨਾ, ਵੀ ਉਹ ਬੰਦਾ ਨਹੀਂ ਲੰਗਰ ਪਾਣੀ ਛਕ ਸਕਦਾ। ਬਾਕੀ ਤੇ ਲੰਗਰ ਪਾਣੀ ਤਿਆਰ ਹੁੰਦਾ, ਸੰਗਤਾਂ ਛਕਦੀਆਂ ਵੀ ਨੇ, ਐਸੀ ਕੋਈ ਗੱਲ ਨਹੀਂ।
ਰੱਥ ਲੈਣ ਵਾਸਤੇ ਆਵੇਗਾ, ਦੁੱਖ ਦੂਰ ਕਰਨ ਆਵੇਗਾ, ਉਹਨੂੰ ਲੰਗਰ ਦੀ ਛਕਣ ਦੀ।
ਪਰ ਸਤਿਗੁਰੂ ਮਹਾਰਾਜ ਜੀ ਦੇ ਵਚਨ ਤੇ ਵੀ ਲੋਕ ਪਹਿਰਾ ਸੰਗਤ ਜਿਹੜਾ ਹੈ ਆਪਣੀ ਗੁਰੂ ਮਹਾਰਾਜ ਜੀ ਦੇ ਬਚਨ ਤੇ ਵੀ ਸੰਗਤ ਪਹਿਰਾ ਦਿੰਦੀ ਹੈ।
ਜੇ ਉਹ ਛਕੇਗਾ ਤਾਂ ਉਹਦੇ ਤੇ ਇਹ ਕਲਾ ਨਹੀਂ।
ਤੇ ਉੱਥੇ ਹੁਣ ਜਿਹੜਾ ਕੋਈ ਆਉਂਦਾ ਹੈਗਾ ਉਹ ਉਹਦੇ ਵਾਸਤੇ ਹੈ ਵੀ ਉਹ ਲੰਗਰ ਪਾਣੀ ਉਹ ਤੇ ਉੱਥੋਂ ਦਾ ਮਤਲਬ ਜਲ ਪਾਣੀ ਵੀ ਨਹੀਂ ਛਕ ਸਕਦਾ।
ਇਸ ਕਰਕੇ ਹੀ ਇੱਥੇ ਜਿਹੜਾ ਦੁੱਖ ਲੈਣ ਵਾਸਤੇ ਆਉਂਦਾ ਹੈ, ਦੁੱਖ ਦੂਰ ਕਰਨ ਵਾਸਤੇ ਆਵੇਗਾ, ਤਾਂ ਉਹ ਲੰਗਰ ਪਾਣੀ ਛਕਦਾ।
ਮਹਾਰਾਜ ਜੀ ਨੇ ਕਿਹਾ ਸੀ ਕਿ ਤੁਹਾਡੇ ਉੱਥੇ ਘਰ ਦਾ ਭਾਈ ਤੁਹਾਡੇ ਉੱਥੇ ਦਾ ਜਲ ਪਾਣੀ ਵੀ ਨਹੀਂ ਛਕੇਗਾ, ਪ੍ਰਸਾਦੇ ਪਾਣੀ ਦੀ ਤੇ ਗੱਲ ਦੂਰ ਹੈ।
ਵੈਸੇ ਲੰਗਰ ਪਾਣੀ ਜਾਂਦਾ ਸੰਗਤ ਛਕਦੀ ਹੈ, ਲੰਗਰ ਦੂਰ ਕਰਨ ਵਾਸਤੇ ਆਵੇਗਾ, ਉਹਦੇ ਵਾਸਤੇ ਲੰਗਰ ਛਕਣ ਦੀ
ਤੇ ਫਿਰ ਇਹ ਮਹਾਰਾਜ ਜੀ ਨੇ ਵਚਨ ਕਹੇ ਸੀ ਕਿ ਜਾਓ ਤੁਸੀਂ ਉੱਥੇ ਜਾ ਕੇ ਜਿਹੜੇ ਦੁਖਿਆਰੇ ਆਉਂਦੇ ਨੇ ਭਾਈ ਉਹਨਾਂ ਦੀ ਸੇਵਾ ਕਰੋ। ਤੇ ਅੱਜ ਵੀ ਗੁਰਮੁਖ ਪਿਆਰਿਓ, ਪ੍ਰਤੱਖ ਰੂਪ ਦੇ ਵਿੱਚ ਇਹ ਕਲਾ ਉਸ ਅਸਥਾਨ ਤੇ ਵਰਤਦੀ ਹੈ।
ਮਹਾਰਾਜ
ਉੱਥੇ ਵੀ ਬੜੀਆਂ ਸੰਗਤਾਂ ਚੱਲ ਕੇ ਜਿਹੜੇ ਰੋਗੀ ਨੇ ਆਪਣੇ ਦੁੱਖ ਲੈ ਕੇ ਆਉਂਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੇ ਦੁੱਖ ਦੂਰ ਹੁੰਦੇ ਆ। ਅੱਜ ਵੀ ਉੱਥੋਂ ਰੱਖ ਲੈ ਕੇ ਜਾਂਦੇ ਨੇ। ਜਿਹੜੀਆਂ ਬੇਨਤੀਆਂ ਕਰਨੀਆਂ ਨੇ ਨਾ, ਮੈਂ ਕਿਹਾ ਸੀਗਾ ਵੀ ਉੱਥੋਂ ਦੀ ਕੋਈ ਨਾ ਕੋਈ ਮਰਿਆਦਾ ਜ਼ਰੂਰ ਹੈ। ਜਿਹਨੇ ਕੋਈ ਦਵਾਈ ਉੱਥੋਂ ਲੈਣ ਵਾਸਤੇ ਜਾਣਾ, ਰੱਖ ਗਏ ਨੇ ਆਪਾਂ। ਵੈਸੇ ਚਲੋ ਜਿਹਨੂੰ ਜਿਹਦਾ ਰੋਗ ਠੀਕ ਹੋ ਗਿਆ ਉਹਦੇ ਵਾਸਤੇ ਤੇ ਦਵਾਈ ਉਹ ਹੈ ਨਾ, ਆਪਾਂ ਦਵਾਈ ਵੀ ਸ਼ਬਦ ਵਰਤ ਸਕਦੇ ਹਾਂ। ਉਹ ਰੱਖ ਲੈ ਕੇ ਆਉਣੀ ਹੈ, ਉਹਦੇ ਵਾਸਤੇ ਜਿਹੜੀਆਂ ਸ਼ਰਤਾਂ ਜ਼ਰੂਰੀ ਨੇਗੀਆਂ।
ਜਿਨ੍ਹਾਂ ਨੇ ਇਸ ਅਸਥਾਨ ਤੋਂ ਰੱਖ ਲੈ ਕੇ ਜਾਣੀ ਹੈ ਤਾਂ ਇਸ ਅਸਥਾਨ ਦੀਆਂ ਜਿਹੜੀਆਂ ਸ਼ਰਤਾਂ ਨੇ, ਜੋ ਮਰਿਆਦਾ ਹੈ, ਉਹਦਾ ਵੀ ਜ਼ਰੂਰ ਧਿਆਨ ਰੱਖਣਾ ਪੈਣਾ ਹੈ। ਉਹ ਕੀ ਮਰਿਆਦਾ ਜੀ? ਜੋ ਵੀ ਇੱਥੇ ਆਵੇਗਾ ਰੱਖ ਲੈਣ ਵਾਸਤੇ ਨਾ, ਇੱਥੋਂ ਰੱਖ ਲਵੋ ਜੀ। ਆਹ ਦੇਖੋ, ਸਾਰਾ ਕੁਝ ਤੁਹਾਨੂੰ ਨਾਲੋਂ ਨਾਲ ਅਸੀਂ ਦਿਖਾ ਰਹੇ ਹਾਂ, ਇੱਥੋਂ ਰੱਖ ਲੈਣੀ ਹੈ।
ਕੋਈ ਮਹਾਰਾਜ
ਜਿਹੜਾ ਕੋਈ ਰੱਖ ਲੈਣ ਵਾਸਤੇ ਆਵੇਗਾ, ਸਵਾ ਕਿਲੋ ਗੁੜ ਲੈ ਕੇ ਆਉਣਾ ਹੈ। ਅਤੇ ਅਗਲੀ ਗੱਲ ਹੈ ਜਿਹੜੀ, ਉਹ ਇਹ ਹੈ ਵੀ ਜਿੰਨੇ ਦਿਨ ਇਹ ਰੱਖ ਦਿੱਤੀ ਜਾਵੇਗੀ ਨਾ, ਪਿੰਨੀ ਬਣਾ ਕੇ ਮਿੱਟੀ ਦੀ, ਉਹਨੂੰ ਭੋਰ ਕੇ ਆਪਣੇ ਸਰੀਰ 'ਤੇ ਲਾਉਣਾ ਜਿੱਥੇ ਰੋਗ ਹੈ ਕੋਈ, ਜਿੱਥੇ ਕੋਈ ਦੁੱਖ ਹੈਗਾ।
ਇਹ ਰੱਖ ਹੈ ਜੀ, ਇੱਥੋਂ ਰੱਖ ਦਿੱਤੀ ਜਾਂਦੀ ਹੈ, ਫਿਰ ਉਹ ਜਿਹੜਾ ਦੁੱਖ ਹੈ ਮਿੱਟੀ ਦੀ ਪਿੰਨੀ ਬਣਾ ਕੇ ਦਿੱਤਾ ਜਾਂਦਾ ਤੇ ਜਿੱਥੇ ਦੁੱਖ ਚਮੜੀ ਦੇ ਰੋਗ ਉੱਥੇ ਲਾਇਆ ਜਾਂਦਾ
ਚਾਲੀ ਦਿਨ ਲਾਉਣੀ ਹੈ ਅਤੇ ਚਾਲੀ ਦਿਨ ਨਾ ਕੋਈ ਮੀਟ, ਨਾ ਕੋਈ ਸ਼ਰਾਬ ਨਹੀਂ ਵਰਤਣਾ ਬਿਲਕੁਲ ਵੀ। ਇੱਥੋਂ ਤੱਕ ਵੀ ਮੀਟ ਸ਼ਰਾਬ ਵਾਲੇ ਨਾਲ ਹੱਥ ਤੱਕ ਵੀ ਨਹੀਂ ਮਿਲਾਉਣਾ ਜੀ, ਇਹ ਮਰਿਆਦਾ ਹੈਗੀ।
ਤੇ ਵੀਡੀਓ ਨੂੰ ਧੰਨਵਾਦ।
ਅਤੇ ਅਗਲੀ ਗੱਲ ਹੈਗੀ, ਜਿਹੜਾ ਗ੍ਰਸਤੀ ਹੈਗਾ ਉਹਨੇ ਉਨੇ ਦਿਨ ਚਾਲੀ ਦਿਨ ਬ੍ਰਹਮਚਾਰੀ ਰਹਿਣਾ ਹੈਗਾ ਜੀ, ਬ੍ਰਹਮਚਾਰੀ ਦੇ ਵਿੱਚ ਰਹਿਣਾ ਹੈਗਾ।
ਮਤਲਬ ਇਹ ਰੱਖ ਲੈਣ ਵਾਸਤੇ ਆਵੇਗਾ ਨਾ, ਉੱਥੇ ਲਾਉਣ ਵਾਸਤੇ ਆਵੇਗਾ, ਲੰਗਰ ਦੀ ਮਨਾਹੀ ਹੈ।
ਅਤੇ ਇਸ ਤਰ੍ਹਾਂ ਫਿਰ ਉਹ ਚਾਲੀ ਦਿਨਾਂ ਬਾਅਦ ਜਿਹੜੀ ਮਿੱਟੀ ਵਰਤ ਲਈ, ਬਾਕੀ ਜਿਹੜੀ ਬਚ ਗਈ ਉਹਨੂੰ ਚੱਲਦੇ ਪਾਣੀ ਦੇ ਵਿੱਚ ਉਹਨੂੰ ਜਿਹੜਾ ਹੈ ਜਲ ਪ੍ਰਵਾਹ ਕਰ ਦੇਣਾ ਹੈਗਾ।
ਜੇ ਉਹ ਲੰਗਰ ਪੀਊਗਾ ਤਾਂ ਉਹਦੇ ਤੇ ਮਤਲਬ ਇਹ ਕਲਾ ਨਹੀਂ ਵਰਤਦੀ, ਇਸ ਕਰਕੇ ਜਿਹੜਾ ਗ੍ਰਸਤੀ ਹੈ ਉਹਨੇ ਲੈਣ ਵਾਸਤੇ ਆਉਂਦਾ ਹੈ, ਦੁੱਖ ਦੂਰ ਕਰਨ ਵਾਸਤੇ ਆਉਂਦਾ ਹੈ।
ਉਹਦੇ ਦੁੱਖ ਕੱਟਣ ਵਾਸਤੇ ਤੇ ਸਤਿਗੁਰੂ ਮਹਾਰਾਜ ਜੀ ਆਏ ਨੇ ਭਾਈ। ਇਹ ਤੇ ਫਿਰ ਦੇਖੋ ਕਿੱਡੀ ਵੱਡੀ ਕਿਰਪਾ ਹੈ ਇਹ।
ਤਾਂ ਇਹ ਮਰਿਆਦਾ ਆਪਾਂ
ਗੁਰਮੁਖ ਪਿਆਰੇ, ਇਹੋ ਜਿਹੀਆਂ ਜਾਣਕਾਰੀਆਂ ਨੂੰ ਸਾਂਝੇ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਨੂੰ ਪਤਾ ਨਹੀਂ ਹੁੰਦਾ ਕਿੱਥੇ ਕਿੱਥੇ ਗੁਰੂ ਸਾਹਿਬ ਦੀ ਕਲਾ ਵਰਤਦੀ ਹੈ।
ਜਿਹੜਾ ਕੋਈ ਵਾਸਤੇ ਆਵੇਗਾ, ਉਹਦੇ ਵਾਸਤੇ ਲੰਗਰ ਛਕਣ ਦੀ ਮਨਾਹੀ।
ਕੋਈ ਦੁਖੀ ਹੁੰਦਾ, ਹੋ ਸਕਦਾ ਆਪਣੇ ਕਿਸੇ ਨੂੰ ਸ਼ੇਅਰ ਕਰਨ ਦੇ ਨਾਲ ਕਿਸੇ ਦਾ ਦੁੱਖ ਕੱਟਿਆ ਜਾਵੇ, ਕਿਸੇ ਦਾ ਦੁੱਖ ਦੂਰ ਹੋ ਜਾਵੇ।
ਕਰਦੇ ਹਾਂ।
ਇੱਦੋਂ ਵੱਡਾ ਕੋਈ ਪੁੰਨ ਨਹੀਂ। ਅਤੇ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਵਾਹਿਗੁਰੂ ਜ਼ਰੂਰ ਲਿਖਣਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਹੋ ਜਿਹੀਆਂ ਜਾਣਕਾਰੀਆਂ ਤੁਹਾਡੇ ਵਾਸਤੇ ਅਸੀਂ ਲੈ ਕੇ ਆਉਂਦੇ ਹਾਂ, ਇਸ ਕਰਕੇ ਇਹ ਬੇਨਤੀ ਹੈ ਵੀ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਸ ਪਿੰਡ ਦੀ ਲੋਕੇਸ਼ਨ ਹੈ ਜੀ ਜਿਹੜੀ, ਉਹ Tarn Taran Sahib ਤੋਂ ਪੰਦਰਾਂ ਸੋਲਾਂ ਕਿਲੋਮੀਟਰ ਪੈ ਜਾਂਦਾ ਪਿੰਡ ਇਹ, ਅਤੇ ਗੋਇੰਦਵਾਲ ਸਾਹਿਬ ਤੋਂ ਬਾਈ ਤੇਈ ਕਿਲੋਮੀਟਰ ਪੈ ਜਾਂਦਾ। ਤੁਸੀਂ ਗੋਇੰਦਵਾਲ ਸਾਹਿਬ ਤੋਂ ਜਦੋਂ ਆਪਾਂ Tarn Taran Sahib ਨੂੰ ਆਉਂਦੇ ਤਾਂ ਇਹਦੀ ਲੋਕੇਸ਼ਨ ਲਾ ਕੇ ਬੜੇ ਆਰਾਮ ਦੇ ਨਾਲ ਤੁਸੀਂ ਇਹ ਜਿਹੜਾ ਚੰਬਲ ਪਿੰਡ ਹੈ, ਚੰਬਲ ਨਗਰ ਹੈ, ਇੱਥੇ ਆ ਕੇ ਤੁਸੀਂ ਇਸ ਗੁਰੂ ਘਰ ਦੇ ਦਰਸ਼ਨ ਵੀ ਕਰ ਸਕਦੇ ਹੋ ਅਤੇ ਸਾਰਾ ਜਿਹੜੀ ਕਿਰਪਾ ਹੈ ਮਹਾਰਾਜ ਜੀ ਦੀ ਜਿਹੜੀ ਵਰਸਦੀ ਹੈ, ਅਤੇ ਉਹ ਕਿਰਪਾ ਵੀ ਤੁਸੀਂ ਲੈ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।